ਆਜ਼ਾਦੀ ਦਿਵਸ ਅਤੇ ਜਨਮ ਅਸ਼ਟਮੀ ਸਮਾਗਮਾਂ ਨੂੰ ਧਿਆਨ ਵਿੱਚ ਰੱਖਦਿਆਂ ਸ਼ਹਿਰ ਵਿੱਚ ਸੁਰੱਖਿਆ ਪ੍ਰਬੰਧ ਹੋਰ ਮਜ਼ਬੂਤ ਕਰਨ ਲਈ ਕਮਿਸ਼ਨਰ ਪੁਲਿਸ ਜਲੰਧਰ ਧਨਪ੍ਰੀਤ ਕੌਰ ਨੇ ਅੱਜ ਸ਼ਹਿਰ ਦੇ ਵੱਖ-ਵੱਖ ਪ੍ਰਮੁੱਖ ਸਥਾਨਾਂ ਅਤੇ ਦਾਖਲ ਪੁਆਇੰਟਾਂ ਦਾ ਦੌਰਾ ਕੀਤਾ। ਇਸ ਦੌਰੇ ਦੌਰਾਨ ਕਮਿਸ਼ਨਰ ਪੁਲਿਸ ਨੇ ਨਾਕਿਆਂ ਤੇ ਤਾਇਨਾਤ ਅਧਿਕਾਰੀਆਂ ਅਤੇ ਕਰਮਚਾਰੀਆਂ ਨੂੰ ਸ਼ੱਕੀ ਵਿਅਕਤੀਆਂ ਅਤੇ ਗਤੀਵਿਧੀਆਂ ਤੇ ਕੜੀ ਨਿਗਰਾਨੀ ਰੱਖਣ ਦੇ ਹੁਕਮ ਦਿੱਤੇ। ਉਹਨਾਂ ਨੇ ਵਿਅਕਤੀਗਤ ਤੌਰ ਤੇ ਪੁਲਿਸ ਤਾਇਨਾਤੀ ਦਾ ਜਾਇਜ਼ਾ ਲਿਆ ਅਤੇ ਸ਼ਹਿਰ ਵਿੱਚ ਦਾਖਲ ਹੋਣ ਵਾਲੇ ਵਾਹਨਾਂ ਦੀ ਸੁਚੱਜੀ ਜਾਂਚ ਯਕੀਨੀ ਬਣਾਉਣ ਦੇ ਨਿਰਦੇਸ਼ ਦਿੱਤੇ। ਆਓ ਦੇਖਦੇ ਹਾਂ ਜਲੰਧਰ ਤੋਂ ਪੱਤਰਕਾਰ ਰਮੇਸ਼ ਗਾਵਾ ਦੀ ਐਲਐਮਆਈ ਟੀਵੀ ਪੰਜਾਬ ਤੋਂ ਖਾਸ ਰਿਪੋਰਟ।
ਪੰਦਰਾਂ ਅਗਸਤ ਦੇ ਅ, ਸੰਦਰਭ ਦੇ ਵਿੱਚ ਸਾਡੇ ਵੱਲੋਂ ਅੱਜ ਅਚਨਚੇਤ ਇੱਕ ਵਜੇ ਤੋਂ ਲੈ ਕੇ ਅੱਗੇ ਕੁਝ ਦੇਰ ਤੱਕ ਸਾਡੇ ਵੱਲੋਂ ਨਾਕਾਬੰਦੀ ਕੀਤੀ ਗਈ ਹੈ। ਸੋ ਇਹ ਸ਼ਹਿਰ ਦੇ ਜਿਹੜੇ ਮੇਨ ਐਂਟਰੀ ਪੁਆਇੰਟਸ ਹੈ, ਉੱਥੇ ਹਰੇਕ ਨਾਕੇ ਤੇ ਦਸ ਮੁਲਾਜ਼ਮ ਲਗਾ ਕੇ ਸਾਡੇ ਵੱਲੋਂ ਉੱਥੇ ਚੈਕਿੰਗ ਕੀਤੀ ਜਾ ਰਹੀ ਹੈ। ਸਾਡਾ ਮੇਨ ਫੋਕਸ ਇਸ ਦੇ ਵਿੱਚ ਟੂ ਵੀਲਰ ਤੇ ਫੋਰ ਵੀਲਰ ਦੀ ਚੈਕਿੰਗ ਦਾ ਹੈ। ਸੋ ਇਸੇ ਤਰ੍ਹਾਂ ਦੀ ਜਿਹੜੀ ਚੈਕਿੰਗ ਹੈਗੀ ਹੈ, ਇਹ ਦਿਨ ਤੇ ਰਾਤ ਦੇ ਟਾਈਮ ਤੇ ਸਾਡੇ ਵੱਲੋਂ ਵੱਖੋ ਵੱਖਰੇ ਟਾਈਮਾਂ ਤੇ ਕਰਾਈ ਜਾ ਰਹੀ ਹੈ। ਸੋ ਹਰੇਕ ਨਾ ਇਸ ਵੇਲੇ ਜੋ ਸਾਡਾ ਹੁਣ ਦਾ ਫੋਕਸ ਹੈਗਾ, ਇਸ ਵਿੱਚ ਅਸੀਂ ਸ਼ਹਿਰ ਦੇ ਜੋ ਮੇਨ ਐਂਟਰੀ ਪੁਆਇੰਟਸ ਹੈ, ਉੱਥੇ ਏਸੀਪੀ ਸਾਹਿਬਾਨਾਂ ਦੀ ਪ੍ਰਧਾਨਗੀ ਹੇਠ ਇਹ ਨਾਕਾ ਪਾਰਟੀ ਸੈਟਅਪ ਕਰਕੇ ਇਹਨਾਂ ਵੱਲੋਂ ਟੂ ਵੀਲਰ ਤੇ ਫੋਰ ਵੀਲਰ ਦੀ ਚੈਕਿੰਗ ਕਰਾਈ ਜਾ ਰਹੀ ਹੈ।
ਤਾਂ ਹੁਣ ਤੱਕ ਕੋਈ ਸ਼ੱਕੀ ਵਸਤੂ ਜਾਂ ਕੁਝ ਇਹੋ ਜਿਹਾ ਚੀਜ਼ ਪਤਾ ਲੱਗੀ?
ਅਸੀਂ ਹੁਣ ਤੱਕ ਵਹੀਕਲਸ ਕਾਫੀ ਚੈੱਕ ਕੀਤੇ ਹੈ। ਸੋ ਉਸ ਤੋਂ ਬਾਅਦ ਜੋ ਅਸੀਂ ਇਹਨਾਂ ਨੂੰ ਆਪਣੇ ਪਾਇਸ ਆਈਡੀ ਤੇ ਵਾਹਨ ਐਪ ਦੇ ਥਰੂ ਵੀ ਚੈੱਕ ਕਰਾਂਗੇ।
ਮੋਡਸ ਆਪਰੈਂਡੀ ਕੀ ਮੈਮ ਟ੍ਰੇਸ ਕਰਨ ਦੀ, ਕਿ ਕਿੱਦਾਂ ਪਤਾ ਲੱਗਦਾ ਕਿ ਇਹ ਵਿਅਕਤੀ ਸ਼ੱਕੀ ਹੈ ਅ, ਸ਼ੱਕੀ ਹੈ ਜਾਂ ਫਿਰ ਇਹਦੇ ਪਿੱਛੇ ਕੋਈ ਕ੍ਰਿਮੀਨਲ ਰਿਕਾਰਡ ਹੈ?
ਉਹ ਸਾਡੀ ਸਾਡੀ ਚੈਕਿੰਗ ਚੱਲ ਰਹੀ ਹੈ ਜੀ। ਸੋ ਉਹਦੇ ਬਾਅਦ ਦੇ ਵਿੱਚੋਂ ਜਿਵੇਂ ਪਾਇਸ ਆਈਡੀ ਤੇ ਅਸੀਂ ਚੈੱਕ ਕਰਦੇ ਹੁੰਦੇ ਆ, ਸੋ ਉਹਦੇ ਨਾਲ ਫੋਟੋ ਕੈਪਚਰ ਕਰਕੇ ਹੀ ਉਸਦੀ ਅ, ਨਿਕਲ ਆਉਂਦੀ ਹੈ ਕਿ ਉਸਦਾ ਕੋਈ ਕ੍ਰਿਮੀਨਲ ਰਿਕਾਰਡ ਹੈ ਕਿ ਨਹੀਂ।
ਜਲੰਧਰ ਨੂੰ ਕੋਈ ਥ੍ਰੈਟ ਵਗੈਰਾ ਤਾਂ ਨਹੀਂ ਕੋਈ ਇਸ ਤਰ੍ਹਾਂ ਦੀ?
ਨਹੀਂ ਜੀ, ਮੈਂ ਇਹੀ ਦੱਸਣਾ ਚਾਹਾਂਗੀ ਕਿ ਕਮਿਸ਼ਨਰੇਟ ਪੁਲਿਸ ਪੂਰੀ ਤਰ੍ਹਾਂ ਸਕਸ਼ਮ ਹੈਗੀ ਹੈ ਤੇ ਸਾਡੀ ਪੂਰੀ ਅਲਰਟਨੈਸ ਹੈ। ਸਾਨੂੰ ਪੰਦਰਾਂ ਅਗਸਤ ਤੇ ਜਨਮਾਸ਼ਟਮੀ ਦੇ।